ਵੇਖ ਹਾਂ, ਇਹ ਮਹਾਰਾਣੀ ਨੇ ਮੈਨੂੰ ਨੌਕਰਾਣੀ ਬਣਾ ਲਿਆ ਵਾ। ਹੈਂ, ਬਿਮਾਰ ਕਾਹਦੀ ਪੈ ਗਈ? ਹੁਣ ਰੋਟੀ ਦਾ ਟਾਈਮ ਹੋ ਗਿਆ ਨਾ। ਲੈ, ਫੇਰ ਲਾਤਾ ਈ ਓ। ਚੁੱਕਣਾ ਹੀ ਨਹੀਂ ਮੈਂ ਹੁਣ, ਕੋਈ ਬਹਾਨਾ ਮਾਰ ਦੂੰਗੀ। ਮੇਰੀਆਂ ਲੱਤਾਂ ਕਿ ਲੋਹਾ ਵਾ? ਕੱਟਿਆ ਗਿਆ, ਚੱਲ ਸ਼ੁਕਰ ਆ। ਹਾਂ, ਇਹਨਾਂ ਨੂੰ ਕਵੇ ਹੁਣ ਭਲਾ ਕਿੰਨਾ ਕੁ ਜਾਂਦੀਆਂ ਵਾ, ਅੰਦਰ ਹੀ ਵੜੀਆਂ। ਲੈ, ਇਹਨੇ ਤੇ ਮੇਰੀ ਜਾਨ ਹੀ ਖਾ ਲਈ ਆ। ਚਲੋ ਚੰਗਾ ਹੋਇਆ ਕੱਟ ਹੋ ਗਿਆ ਵਾ। ਹਾਂ, ਹਾਏ, ਮੈਨੂੰ ਤਾਂ ਲੱਗਦਾ ਕਮਲੀ ਹੋ ਗਈ ਆ। ਕੀ ਕਰਾਂ?
ਕਿਹਦਾ ਫੋਨ ਆਉਣ ਡਿਆ? ਚੁੱਕਣ ਨਹੀਂ ਡਈ।
ਚੁੱਕਣਾ ਨਹੀਂ ਆ, ਚੁੱਕਣਾ ਨਹੀਂ ਆ ਵੇ, ਚੁੱਕਣਾ ਨਹੀਂ ਆ। ਉਰੇ ਆ, ਮੇਰੀ ਗੱਲ ਸੁਣ।
Hello mummy. ਹੈਂ?
ਹੈ ਨਹੀਂ, ਹੈ ਨਹੀਂ ਕਹਿ।
ਹੈ ਨਹੀਂ?
ਹਾਂ, ਹੈ ਨਹੀਂ ਕਹਿ, ਗਈ ਕਿਤੇ।
ਹੈਂ?
ਗਈ ਕਿਤੇ ਕਹਿ, ਗਈ ਕਿਤੇ।
ਮੰਮੀ ਕਹਿੰਦੀ ਗਈ ਕਹਿ ਕਿਤੇ।
ਹਾਏ ਹਾਏ ਵੇ ਰੱਬਾ। ਹੈ ਨਹੀਂ, ਹੈ ਨਹੀਂ ਕਹਿ, ਗਈ ਆ, ਗਈ ਕਿਤੇ।
ਕਹਿੰਦੀ ਗਈ ਆ। ਆਪਣੀ ਆਂਟੀ ਡਰਨ ਕਿਉਂ ਡਈ ਆ, ਜਿਹਦੇ ਸੱਟ ਲੱਗੀ ਆ?
ਖੱਤਿਆ, ਕਹਿ ਗਵਾਂਢੇ ਗਈ ਆ, ਕੰਮ ਗਈ ਕਿਤੇ।
ਅੱਛਾ, ਸ਼ਦਾਈ ਬਣਾਉਣਾ ਵਾ।
ਆ ਕਹਿ ਕੰਮ ਗਈ।
ਹੈਲੋ ਆਂਟੀ, ਮੰਮੀ ਕੰਮ ਗਈ ਆ ਕਿਤੇ। ਨਹੀਂ, ਮੈਂ ਗੇਮ ਥੋੜੀ ਖੇਡਣ ਡਿਆ ਫੋਨ ਤੇ, ਮੈਂ ਕਿਉਂ ਝੂਠ ਮਾਰਨਾ ਵਾ? ਆ ਮੰਮੀ ਨੂੰ ਪੁੱਛ ਲਓ ਭਾਵੇਂ। ਉਹਨੇ ਕਹਿਣਾ ਤੂੰ ਮੰਮੀ ਨੂੰ ਕਹਿਣ ਡਿਆ ਸੀ ਹੁਣ। ਕਰ ਗੱਲ ਹੁਣ। ਕੁਛ ਨਹੀਂ ਆਂਦੀ, ਡਰਦੀ ਕਿਉਂ ਆ? ਆਂਟੀ ਕੁਛ ਕਹੀਂ ਨਾ, ਮੰਮੀ ਇੱਥੇ ਹੀ ਆ।
ਹਾਏ।
ਲੈ।
ਕਹਿੰਦੀ ਲੁੱਲੜ ਪੱਲੇ ਪੈ ਗਿਆ ਨਾ ਖੱਤਾ।
ਚੁੱਕ ਲਾ, ਕੱਟਿਆ ਜਾਣਾ ਈ ਓ।
ਕੱਟ ਦੇ।
ਕੱਟ ਕੇ ਦੇ।
ਹਾਏ ਵੇ ਔਂਤਰਿਆ, ਤੈਨੂੰ ਮੈਂ ਆਖਿਆ ਕਿ ਹੈ ਨਹੀਂ ਆ, ਮੇਰੇ ਕੋਲ ਨਹੀਂ ਲੰਗਰ ਲੱਗਦਾ, ਮੇਰੇ ਤੇ ਬਾਹਾਂ ਵੀ ਦੁਖਣ ਲੱਗ ਗਈਆਂ ਇਹਨਾਂ ਤੇ ਕਰ ਕਰਕੇ ਗਰਾਮੇ ਦਾ। ਤੇ ਮਹਾਰਾਣੀ ਹੁਣ ਉੱਠਣ ਦਾ ਨਾਂ ਹੀ ਨਹੀਂ ਲੈਂਦੀ।
ਮੰਮੀ।
ਇੰਨਾ ਚਿਰ ਹੋ ਗਿਆ ਪਈ ਨੂੰ। ਤੂੰ ਕੰਜਰਾ ਕਹਤਾ ਨਹੀਂ, ਮੈਂ ਜਦੋਂ ਮੈਂ ਕਹਿਤਾ ਕਿ ਮੰਮੀ ਹੈ ਨਹੀਂ ਇੱਥੇ, ਤੂੰ ਸਾਰੀ ਉਮਰ ਲੱਲੂ ਹੀ ਰਹਿਣਾ ਵਾ।
ਤੇ ਚੱਲ ਚੱਲੀਏ ਹੁਣ, ਉਹਦੇ ਕੋਲ ਬੁਲਾਉਣ ਡਈ ਆ।
ਮੈਂ ਨਹੀਂ ਜਾਣਾ, ਦੋਹਰੇ ਕਰੂ ਤੇ ਵੇਖ ਲਾਂਗੇ।
ਉਹਨਾਂ ਘਰ ਦੁੱਧ ਬੜਾ ਹੁੰਦਾ ਵਾ, ਗਰਮ ਕਰਕੇ ਪੀਵਾਂਗੇ ਦੋਵੇਂ ਜਣੇ।
ਦੁੱਧ ਤੇ ਹੀ ਮਰ ਗਿਆ ਨਖੱਤਾ ਕਿਤੇ।
ਉਹ ਤੈਨੂੰ ਪਤਾ ਕਿੰਨਾ ਵਧੀਆ ਮੱਝ ਦਾ ਦੁੱਧ ਉਹਨਾਂ ਦਾ। ਆ ਜਾ ਚੱਲੀਏ, ਆ ਜਾ।
ਮੈਂ ਇੱਕ ਮਾਰਨੀ।
ਆ ਜਾ।
ਵੇ ਨਹੀਂ, ਮੈਂ ਨਹੀਂ ਜਾਣਾ ਵੇ, ਨਹੀਂ ਜਾਣਾ। ਹਾਏ ਵੇ ਮੰਜਾ ਚੁੱਕਿਆ ਗਿਆ ਨਖੱਤਿਆ। ਬਹਿ ਇੱਥੇ, ਅਸੀਂ ਜਾਣਾ, ਵਿਹਲੇ ਨਹੀਂ ਆ।
ਉਹਨੇ ਹੁਣ ਮੈਨੂੰ ਕਹਿਣਾ ਵਾ, ਓਯੋ ਫੇਰ ਫੋਨ ਆਉਣ ਡਿਆ ਈ ਓ।
ਹਾਏ, ਸਾਇਲੈਂਟ ਕਰਤਾ ਸੀ, ਰਹਿਣ ਦੇਣਾ।
ਹੈਲੋ।
ਨਾ ਚੁੱਕੀਂ, ਗਰਕ ਜਾਣੇ ਨੇ ਤੇ ਖਾਈ।
ਐਵੇਂ ਡਰੀ ਜਾਂਦੀ, ਮੈਂ ਕਿਹਾ ਆਪਣੀ ਆਂਟੀ ਉਹਨੇ ਹੀ ਕਹਿਣਾ ਵਾ।
ਕਰਾ।
ਨਹੀਂ, ਪਾਪਾ ਨਹੀਂ ਲਾਗੇ।
ਕਰਾ ਦੇ। ਹੈਲੋ। ਹਾਂ ਪਰਮਜੀਤ, ਉਹ ਫੋਨ ਗੇਮ ਖੇਡਦਾ ਸੀ ਨਖੱਤਾ।
ਹਾਏ, ਮੈਂ ਕਦੋਂ ਗੇਮ ਖੇਡਣ ਡਿਆ ਸੀ? ਮੇਰਾ ਨਾਂ ਲਾਈ ਜਾਨੀ ਆ। ਮੈਂ ਤਾਂ ਖੇਡੀ ਨਹੀਂ ਗੇਮ, ਤੂੰ ਮੈਨੂੰ ਕਿਹਾ ਸੀ, ਕਹਿ ਹੈ ਨਹੀਂ ਇੱਥੇ ਮੰਮੀ।
ਨਹੀਂ, ਤੈਨੂੰ ਪਤਾ ਹੀ ਆ ਲੋਲੇ ਜਿਹੇ ਦਾ, ਕੱਟੀ ਜਾਂਦਾ ਸੀ ਤੇਰਾ ਫੋਨ, ਹਾਰ ਕੇ
ਹਾਏ, ਮੈਂ ਕਦੋਂ ਕੱਟਿਆ ਵਾ?
ਤੇ ਹਾਰ ਕੇ ਮੈਂ ਗਈ। ਮੈਂ ਹਾਂ ਵੇ ਇੰਨਾ ਆਂਟੀ ਦਾ ਫੋਨ ਆਉਣ ਡਿਆ, ਔਂਤਰਾ ਗੇਮ ਦਾ ਲਾਲਚ ਸੀ।
ਮੈਂ ਕਦੋਂ ਖੇਡੀ ਗੇਮ?
ਮੇਰਾ ਨਾਂ ਲਾਈ ਜਾ।
ਆਹੋ, ਕੋਈ ਨਹੀਂ। ਹਾਂ, ਰੋਟੀ ਕੋਈ ਨਾ, ਆਉਣੀ ਆ ਮੈਂ ਰੋਟੀ ਬਣਾ ਕੇ ਦੇਣੀ। ਮੈਂ ਨਹੀਂ ਰੋਟੀ ਬਣਾ ਕੇ ਦੇਣੀ ਤੇ ਕਿੰਨੇ ਦੇਣੀ ਤੈਨੂੰ? ਆ ਗਈ, ਆ ਗਈ ਮੇਰੀ ਭੈਣ, ਗੁੱਸਾ ਨਾ ਕਰੀਂ। ਗੇਮ ਤੇ ਲੱਗਾ ਸੀ ਨਖੱਤਾ, ਮੈਂ ਤੇ ਚੁੱਕ ਲੈਣਾ ਸੀ ਫੋਨ ਤੇਰਾ।
ਜਾਣਾ ਆਂਟੀ ਕੋਲ? ਮੈਂ ਚੱਲਿਆ ਈ ਆ ਜੀ।
ਹਾਏ ਹਾਏ, ਲੈ ਆ ਗਈ ਤੇਰੇ ਵੱਲ। ਚੱਲ ਚੰਗਾ, ਆਉਣੀ ਆ। ਹੁਣ ਤੇਰੇ ਨੇ ਸਾਰੇ ਪਰਦੇ ਖੋਲ੍ਹ ਤੇ। ਮੈਂ ਕਿਹਾ ਕਹਿ ਹੈ ਨਹੀਂ ਆ, ਉਹਨੇ ਤੇ ਉੱਠਣ ਦਾ ਨਾਂ ਹੀ ਨਹੀਂ ਲੈਣਾ ਵੀ ਮੈਂ ਉੱਠ ਜਾਂ ਹੁਣ। ਮੇਰੇ ਕੋਲ ਨਹੀਂ ਨਾ ਲੰਗਰ ਪੱਕਦਾ। ਮੈਂ ਤੇ ਜ਼ਿੰਦਗੀ ਰੋਲਤੀ ਇਹਨੇ, ਕਦੀ ਐ ਨੂੰ ਤੇ ਕਦੀ ਐ ਨੂੰ, ਮੇਰੇ ਤੇ ਲੱਤਾਂ ਰਹਿ ਗਈਆਂ ਵਾ।
ਹਾਏ, ਮੇਰੇ ਤੇ ਪੀੜ ਹੀ ਬੜੀ ਹੁੰਦੀ ਲੱਤ ਨੂੰ।
ਇਸੇ ਕਰਕੇ ਤੈਨੂੰ ਮੈਂ ਆਹਨਾ ਵੀ ਸਾਂਝੇ ਪਰਿਵਾਰ ਸਾਂਝਾ ਹੁੰਦਾ ਵਾ, ਪਰ ਤੂੰ ਮੰਨਦੀ ਨਹੀਂ ਕੋਈ ਗੱਲ।
ਮੇਰੇ ਕੋਲ ਤੁਰਿਆ ਨਹੀਂ ਜਾਂਦਾ।
ਜੇ ਮੈਂ ਕੱਲ੍ਹ ਨੂੰ ਚੱਲ ਗਿਆ, ਤੈਨੂੰ ਕੌਣ ਸਾਂਭੂ ਬਾਅਦ ਚ?
ਮੇਰੇ ਕੋਲ ਤੇ ਤੁਰਿਆ ਨਹੀਂ ਜਾਂਦਾ। ਮੈਨੂੰ ਕੀ ਪਤਾ
ਜੇ ਤੈਨੂੰ ਆਖਿਆ ਵੀ ਉੱਥੇ ਇਕੱਠਿਆਂ ਰਹੀ ਜਾ, ਇਕੱਠਿਆਂ ਰਹੀ ਜਾ ਘਰ 'ਚ, ਤੂੰ ਵੀ ਆਂਦੀ ਅੱਡ ਹੋਣਾ, ਤੈਨੂੰ ਚਾਅ ਈ ਬੜਾ ਅੱਡ ਹੋਣ ਦਾ।
ਉਹ ਵੀ ਬੜੇ ਹੈਗੇ ਈ ਓ, ਤੈਨੂੰ ਕੀ ਪਤਾ ਉਹਨਾਂ ਦਾ।
ਬਹਿ ਜਾ ਸਾਈ ਨਾਲ ਹੁਣ। ਜੇ ਤੈਨੂੰ ਆਖਿਆ ਉੱਥੇ ਖਾਈ ਜਾ, ਪਕਾਈ ਜਾ।
ਹਾਏ।
ਹੁਣ ਇਕੱਲੀ ਬੈਠੀ ਰਹੀਂ ਚੰਗਾ ਇੱਥੇ ਅਰਮਾਨ ਨਾਲ।
ਲੱਤ ਤੇ ਭਾਰ ਨਹੀਂ ਚੁੱਕਣ ਡਈ ਅਜੇ ਵੀ ਤੇ।
ਹੋ ਜਾਣਾ ਸੈੱਟ ਆ ਸਾਸੇ, ਕੋਈ ਗੱਲ ਨਹੀਂ।
ਬੜੀ ਪੀੜ ਹੋਣ ਡਈ ਆ।
ਧੱਕ ਲਾ ਚੰਗੀ ਤਰ੍ਹਾਂ ਤੂੰ ਹੁਣ।
ਇੱਕ ਤੇ ਦਵਿੰਦਰ ਨੂੰ ਫੋਨ ਕੀਤਾ, ਉਹ ਵੀ ਨਹੀਂ ਅਜੇ ਤੱਕ ਆਈ।
ਆ ਜਾਂਦੀ, ਕੋਈ ਨੀ, ਕੰਮ ਕੁਮ ਡਈ ਹੋਣੀ ਵਿਚਾਰੀ ਕਰਨ।
ਹਾਏ।
ਪਰਮਜੀਤ, ਮੈਂ ਵੀ ਹੁਣ ਚੱਲ ਜਾਣਾ, ਛੁੱਟੀ ਖਤਮ ਹੋ ਗਈ ਆ। ਜੇ ਪਰਿਵਾਰ ਚ ਹੁੰਦੀ ਤੇ ਟੈਨਸ਼ਨ ਕੋਈ ਨਹੀਂ ਹੋਣੀ। ਕੁੜੀ ਨੇ ਸਕੂਲੇ ਜਾਣਾ, ਉਹਨੂੰ ਤਿਆਰ ਨਹੀਂ ਕਰਨਾ, ਸੌ ਕੰਮ ਆ। ਜੇ ਤੈਨੂੰ ਮੈਂ ਆਂਹਦਾ ਹੈ ਨਾ ਪਰਿਵਾਰ ਨਾਲ ਰਹੀ ਜਾ, ਪਰ ਤੂੰ ਮੰਨੀ ਨਹੀਂ ਮੇਰੀ ਗੱਲ। ਹੁਣ ਟੈਨਸ਼ਨ ਤੇ ਕੋਈ ਨਹੀਂ ਨਾ ਹੋਣੀ ਸਾਨੂੰ।
ਟੈਨਸ਼ਨ ਤੇ ਤੁਹਾਨੂੰ ਜ਼ਿਆਦਾ ਮੇਰੀ ਸੱਟ ਦੀ ਨਹੀਂ ਹੈਗੀ ਲੱਗਦੀ, ਤੁਹਾਨੂੰ ਅੱਡ ਹੋਣ ਦੀ ਜ਼ਿਆਦਾ ਟੈਨਸ਼ਨ ਆ। ਮੇਰੇ ਵੱਲ ਨਾ ਵੇਖਿਓ ਤੁਸੀਂ, ਉਹਨਾਂ ਦੀ ਟੈਨਸ਼ਨ ਲਈ ਜਾਓ ਜ਼ਿਆਦਾ। ਪਰਿਵਾਰ ਨੇ ਜੇ ਸਾਂਭਣਾ ਹੁੰਦਾ ਤੇ ਇੱਥੇ ਆਣ ਕੇ ਨਾ ਸਾਂਭਦਾ ਕੋਈ? ਆਉਂਦੇ ਉੱਤੋਂ ਉੱਤੋਂ ਆਉਂਦੇ ਆ ਜ਼ਿਆਦਾ ਤੇ ਉਹ ਵਿਚਾਰੀ ਦਵਿੰਦਰ ਹੀ ਕਰਦੀ ਆ।
ਸਾਂਭਦੇ, ਸਾਂਭਦੇ ਕੋਈ ਤੈਨੂੰ ਸਾਰੇ ਸਾਂਭਦੇ ਆ।
ਮਾੜਾ ਜਿਹਾ ਮੈਂ ਫੋਨ ਕਰਦੀ ਆ ਤੇ ਭੱਜੀ ਆਉਂਦੀ ਆ।
ਕਿਉਂ, ਪ੍ਰੀਤ ਨਹੀਂ ਆਉਂਦੀ? ਪ੍ਰੀਤ ਵੀ ਆਉਂਦੀ ਆ।
ਆਉਂਦੀ ਪ੍ਰੀਤ, ਉੱਤੋਂ ਆਉਂਦੀ ਆ, ਝਾੜੂ ਲਾ ਦਾਂ, ਪੋਚਾ ਲਾ ਦਾਂ, ਰੋਟੀ ਪਾਣੀ ਤੇ ਕਦੀ ਕਿਸੇ ਨੇ ਚੱਜ ਸਵਾਦ ਨਾਲ ਬਣਾ ਕੇ ਨਹੀਂ।
ਉਹ ਤੈਨੂੰ ਦਵਿੰਦਰ ਹੀ ਚੰਗੀ ਲੱਗਦੀ ਆ। ਪਰਿਵਾਰ ਕੀ ਚੀਜ਼ ਹੁੰਦਾ ਨਾ, ਜੇ ਮੈਂ ਚੱਲ ਗਿਆ ਨਾ, ਤੇ ਤੈਨੂੰ ਬਾਅਦ ਚ ਲੱਗਣਾ ਪਤਾ ਕਿ ਦਵਿੰਦਰ ਚੰਗੀ ਕਿ ਪ੍ਰੀਤ ਚੰਗੀ ਆ। ਤੈਨੂੰ ਇਹ ਮਾੜੇ ਚੰਗੇ ਦਾ ਫਰਕ ਨਹੀਂ ਹੈਗਾ ਤੈਨੂੰ। ਪ੍ਰੀਤ ਨੂੰ ਮਾੜਾ ਹੋਵਾਂ ਚੰਗਾ।
ਹਾਂ, ਮੈਨੂੰ ਤੇ ਕੰਬਲ ਲਿਆ ਕੇ ਸੁੱਟ ਦੋ ਮਾੜਾ ਜਿਹਾ।
ਚੱਲ ਲਿਆਉਣਾ ਮੈਂ, ਲਿਆਉਣਾ।
ਭਾਈ, ਸਤਿ ਸ਼੍ਰੀ ਅਕਾਲ।
ਨਖੱਤਾ ਕਿੱਦਾਂ ਦੌੜਾ ਆਉਂਦਾ, ਦੜੰਗੇ ਲਾਉਂਦਾ ਮੇਰੇ ਪਾਸੇ। ਹਾਏ ਵੇ।
ਆਂਟੀ, ਕਿੱਦਾਂ?
ਠੀਕ ਆ।
ਫੋਨ ਕਰਨ ਡਏ ਸੀ?
ਨਹੀਂ, ਬਹਿ ਜਾ, ਬਹਿ ਜਾ।
ਮੈਂ ਨਹੀਂ ਗੇਮ ਗੂਮ ਖੇਡਣ ਡਿਆ, ਇਹ ਝੂਠ ਮਾਰਦੀ ਜੇ।
ਨਹੀਂ, ਇਹ ਤੈਨੂੰ ਪਤਾ ਹੀ ਆ ਇਹਦਾ, ਇਹ ਨਾ ਗੇਮ ਨੂੰ ਲੱਗਾ ਸੀ ਤੇ ਮੈਂ ਕੰਮ ਲੱਗੀ ਹਾਂ। ਤੇ ਰੋਟੀ ਖਾਧੀ ਨਹੀਂ ਆ?
ਆਂਦੀ ਕਹਿ ਇੱਥੇ ਹੈ ਨਹੀਂ ਆ।
ਰੋਟੀ ਖਾਧੀ ਨਹੀਂ ਅਜੇ?
ਨਹੀਂ, ਰੋਟੀ ਕਦੋਂ ਖਾਧੀ ਆ ਅਜੇ।
ਤੇ ਕਿੱਦਾਂ ਬਾਹਰ ਬਾਂਹ ਨਾ ਦਿਖਾ ਦੀਂ।
ਗੌਰਵ, ਮੈਂ ਤੈਨੂੰ ਦੱਸਦਾਂ, ਹਟ ਜਾ ਪੁੱਤ, ਫੇਰ ਅਰਮਾਨ ਕਿੱਦਾਂ ਆਊਗਾ?
ਆਊਗਾ। ਹਾਂ, ਹਾਂ। ਤੇ ਭਾਜੀ ਕਿੱਥੇ ਜਾਣ ਡਏ ਆ?
ਉਹ ਵੱਡੇ ਭਾਜੀ ਵੱਲ ਗਏ ਸੀ।
ਉਹਨਾਂ ਦਾ ਬੜਾ ਹੇਜ ਆਉਂਦਾ ਇਹਨੂੰ, ਓਧਰ ਕੀ ਕਰਨ ਗਿਆ?
ਨੀ ਭੈਣਾ, ਮੈਂ ਤੇ ਬਥੇਰਾ ਸਮਝਾਇਆ ਸੀਗਾ।
ਹਾਂ।
ਉਹੋ ਹੀ ਗਾੜੀਓਂ ਉਹੋ ਹੀ ਗੱਲਾਂ ਮੁੜ ਮੁੜ ਕੇ, ਤੈਨੂੰ ਪਤਾ ਨਹੀਂ ਆਪਣੇ ਬਗਾਨਿਆਂ ਦਾ, ਜੇ ਆ ਵੋ ਆ।
ਤੇ ਕਹਿ ਵੇਖ ਹੀ ਲਏ ਮੈਂ ਆਪਣੇ ਦੁੱਖ ਵੇਲੇ ਕਿੰਨਾ ਕੁ ਸਹਾਈ ਹੋਏ ਆਣ ਕੇ ਮੇਰੇ।
ਦੱਸਣ ਤੇ ਮੈਂ ਆਖਿਆ ਤੇ ਸਾਡੇ ਬਥੇਰਾ ਸੀਗਾ। ਮੈਂ ਕਿਹਾ ਤੁਹਾਨੂੰ ਕੀ ਪਤਾ, ਮੈਂ ਕਿਹਾ ਸਾਰਾ ਤੇ ਉਹ ਕਰਦੀ।
ਇਹ ਨਾ ਗੇਮ ਨੂੰ ਲੱਗਾ ਸੀ, ਗੇਮ ਖੇਡਣ ਡਿਆ ਸੀ ਤੇ ਇਹ ਗੇਮ ਨੂੰ ਲੱਗਾ ਸੀ, ਜੇ ਤੂੰ ਕਿਤੇ ਫੋਨ ਕਰਦੀ ਹਾਂ, ਇਹ ਬਾਰ-ਬਾਰ ਫੋਨ ਕੱਟੀ ਜਾਂਦਾ ਸੀ ਗੇਮ ਖੇਡਦਾ ਖੇਡਦਾ। ਤੇ ਮੈਨੂੰ ਬਾਅਦ ਚ ਪਤਾ ਲੱਗਾ ਮੁੜ ਕੇ ਵੀ ਮੈਂ ਕਿਹਾ ਪਰਮਜੀਤ ਦਾ ਫੋਨ ਆਉਣ ਡਿਆ, ਉਹ ਤੇ ਵਿਚਾਰੀ ਭੁੱਖੀ ਤਿਹਾਈ ਬੈਠੀ ਹੋਣੀ ਆ।
ਆਂਟੀ, ਜਿਹੜਾ ਖੋਆ ਬਣਾਇਆ ਸੀ ਮੁੱਕ ਗਿਆ?
ਹੈਗਾ ਸੀ ਅਜੇ ਰਸੋਈ 'ਚ।
ਨਹੀਂ, ਹੈ ਨਹੀਂ ਉੱਥੇ ਤੇ।
ਤੇ ਕੋਈ ਨਾ, ਮੈਂ ਰੋਟੀ ਬਣਾ ਦੇਣੀ, ਕਿਹਦੇ ਨਾਲ ਖਾਣੀ ਦੱਸ?
ਜਿਹੜੀ ਦਾਲ ਸਬਜ਼ੀ ਹੈਗੀ ਉਹਦੇ ਨਾਲ ਹੀ ਲੈ ਆ। ਹੁਣ ਕੀ।
ਮੂਲੀ ਵਾਲੇ।
ਸਵਾਦ ਨਾ ਲਾ, ਉਹਨੇ ਨਹੀਂ ਖਾਣੀ।
ਦੇਸੀ ਘਿਓ ਬੜਾ ਸਵਾਦ ਆ।
ਲੈ ਵੇਖ ਲੈ।
ਦੇਸੀ ਘਿਓ ਨਾ ਦਵਿੰਦਰ, ਉਹ ਨਾ ਛੇੜੀਂ। ਉਹ ਤੇ ਮੈਂ ਕੁੜੀ ਨੂੰ ਮਾਸਾ ਪਰੌਂਠੀ ਲਾਹ ਕੇ ਦਿੰਨੀ ਸਵੇਰੇ ਸਕੂਲੇ ਜਾਣ ਲੱਗੀ ਨੂੰ।
ਲੈ।
ਤੇ ਸ਼ਾਮਾਂ ਨੂੰ ਰੋਟੀ ਸਬਜ਼ੀ 'ਚ ਵੀ ਪਾ ਦਈਦਾ ਵਾ ਉਹਨੂੰ।
ਲੈ, ਮੈਨੂੰ ਕੀ ਪਤਾ, ਤੂੰ ਮੈਨੂੰ ਦੱਸ ਦਿੰਦੀ, ਮੈਂ ਤੇ ਤੈਨੂੰ ਦੇਸੀ ਘਿਓ ਪਾ ਪਾ ਦਿੰਦੀ ਰਹੀ, ਰੋਟੀਆਂ ਚੋਪੜ ਚੋਪੜ, ਤੜਕਾ ਵੀ ਲਾਉਂਦੀ ਰਹੀ ਉਹਦਾ ਹੀ, ਵੀ ਚੱਲ ਛੇਤੀ ਉੱਠੂ, ਛੇਤੀ ਫਰਕ ਪਊ ਸੱਟ ਦਾ। ਹੁਣ ਮੈਨੂੰ ਕੀ ਪਤਾ ਸੀ, ਉਹ ਤੇ ਡੱਬਾ ਹੀ ਖਾਲੀ ਹੋ ਗਿਆ ਵਾ।
ਫਰਕ ਆਂਟੀ?
ਦੁਖਦੀ ਬਾਂਹ ਆਂਟੀ ਦੀ।
ਦਵਿੰਦਰ ਨੇ ਮੇਰੀ ਜਾਨ ਹੀ ਕੱਢ ਦਿੰਦਾ ਵਾ ਸੱਚੀ, ਬਹੁਤਾ ਹੀ ਇਹ।
ਨਾ ਕਰ, ਕਾਹਤੇ ਏਦਾਂ ਕਰਦਾ ਹੁੰਨਾ ਵਾ ਆਂਟੀ ਤੋਂ?
ਰੁਪਈਆ ਮੇਰਾ 100 ਦੇ ਦੇ ਤੇ ਮੈਂ ਨਾ ਕਰੂੰਗਾ।
ਚੱਲ ਦੇ ਦੀਂ ਪਰਮਜੀਤ, ਕਹਿ ਦੇ ਦੂੰਗੀ।
ਕਿੰਨੀ ਵਾਰੀ ਆਖਿਆ ਮੈਂ ਦੇ ਦੂੰਗੀ, ਕੱਲ ਵੀ ਇਹ ਕਰਦਾ ਸੀਗਾ।
ਉਹ ਠੀਕ ਨਹੀਂ ਉੱਤੇ ਲੱਗਣ ਡਏ, ਹੁਣ ਕਿੱਥੋਂ 100 ਤੈਨੂੰ ਦੇ ਦੇ।
ਵੱਧ ਲੱਗਣੇ ਏਦਾਂ।
ਓ ਵੇ ਅੰਕਲ ਤੇਰਾ ਵੀ ਘਰ ਬੈਠਾ ਵਿਚਾਰਾ।
ਚੱਲ ਆ ਤੂੰ ਰਸੋਈ ਚ, ਆਪਾਂ ਚੱਲੀਏ।
ਚੱਲ ਚੱਲ, ਮੈਂ ਰੋਟੀ ਬਣਾਉਂਦਾ, ਚੱਲ। ਐ ਤੂੰ ਕਰਨਾ ਰਸੋਈ ਚ ਮੇਰੇ ਨਾਲ?
ਮੈਂ ਵੀ ਜਾਣਾ।
ਚੱਲ ਫੇਰ ਚੱਲ, ਮੈਂ ਆ ਗਈ। ਚੱਲ ਮੈਂ ਦਾਲ ਬਣਾ ਦਿੰਨੀ ਮਸਰਾਂ ਦੀ, ਹੈਂ।
ਆਹੋ ਚੱਲ ਕੋਈ ਨਹੀਂ, ਜੋ ਹੈਗਾ ਰਿੱਝਾ ਉਹੀ ਲੈ ਆ, ਹੁਣ ਨਵੇਂ ਸਿਰੇ ਕੀ ਬਣਾ, ਰੋਜ਼ ਰੋਜ਼ ਤੜਕੇ ਕਿੱਥੋਂ ਆਉਣ।
ਦੁੱਧ ਗਰਮ ਕਰਦੀ ਮੈਨੂੰ। ਦੁੱਧ ਗਰਮ। ਬਦਾਮ ਵੀ ਪਾਉਣੇ ਵਿੱਚ।
ਹਾਏ ਰੱਬਾ, ਮੈਨੂੰ ਤੇ ਲੱਗਦਾ ਇਹ ਦੋਵੇਂ ਮਾਂ ਪੁੱਤ ਇੱਥੇ ਖਾਣ ਹੀ ਆਉਂਦੇ ਆ। ਮੁੰਡਾ ਵੀ ਕਿੱਦਾਂ ਸਹੀਏ ਸਹੀਏ ਉਹਦੇ ਕੰਨਾਂ 'ਚ ਕਰੀ ਜਾਂਦਾ, ਦੁੱਧ ਗਰਮ ਕਰਦੀ, ਦੁੱਧ ਗਰਮ ਕਰਦੀ। ਇੱਕ ਬੰਨੇ ਡਾਕਟਰਾਂ ਮੂੰਹ ਉੱਜੜਨ ਡਏ ਆ ਤੇ ਇੱਕ ਬੰਨੇ ਲੋਕਾਂ ਨੂੰ ਖਵਾਲਣ ਡਏ ਆ। ਕੀ ਕਰੀਏ ਹੁਣ, ਭਾ ਪਈਆਂ ਕੱਟਣੀਆਂ ਤੇ ਪੈਣੀਆਂ ਹੀ।
ਵੇ ਨਖੱਤਿਆ, ਥੋੜਾ ਪਾ, ਟੱਟੀਆਂ ਲੱਗ ਜਾਣਗੀਆਂ।
ਮੈਂ ਹੀ ਖਾਧਾ ਸਾਰਾ, ਅੱਗੇ ਤੇ ਲੱਗ ਜਾਣੀ।
ਭਾਂਡੇ ਵੇਖ ਕਿੰਨੇ ਆਂਦੇ ਆਂਦੇ, ਮੇਰੇ ਕੋਲ ਖਾਧਾ ਨਹੀਂ ਹੋ ਜਾਂਦਾ। ਮੈਂ ਭਾਂਡੇ ਕਿੱਦਾਂ ਰੱਖੇ ਆ, ਖਾ ਖਾ ਕੇ।
ਹਾਏ ਵੇ ਬਸ ਕਰ ਵੇ ਨਖੱਤਿਆ, ਵੇ ਤੂੰ ਤੇ ਐਂ ਸੁੱਟ ਲਿਆ ਜਿੱਦਾਂ ਕਿਤੇ ਸਬਜ਼ੀ ਹੁੰਦੀ ਔਂਤਰਿਆ। ਆ ਦੁੱਧ ਵੀ ਪਿਆ।
ਆ ਬਦਾਮ ਪਾ ਦੇ ਵਿੱਚ, ਹੈਂ? ਬਦਾਮ ਪਾ ਦੇ ਥੋੜੇ ਕੁੱਟ ਕੇ।
ਸੁਣ ਲੂਗੀ।
ਲਿਆ ਰੋਟੀ, ਪਾ ਸਬਜ਼ੀ। ਬੰਦ ਕਰ ਦੇ।
ਦੇਸੀ ਘਿਓ ਨਾਲ, ਦੇਸੀ ਘਿਓ ਨਾਲ, ਆ ਲੈ। ਉਹਨੂੰ ਲਾ ਦੇ, ਪਰੌਂਠਿਆਂ ਨੂੰ ਲਾ ਦੇ। ਮੰਮੀ, ਆਂਟੀ ਏਦਾਂ ਮੰਜੇ ਤੇ ਰਵੇ, ਸਾਨੂੰ ਕਿੰਨੀਆਂ ਮੌਜਾਂ।
ਹਾਏ, ਏਦਾਂ ਨਹੀਂ ਆਖੀਦਾ। ਫੜ ਰੋਟੀ ਫੜ।
ਅਸੀਂ ਘਿਓ ਵੀ ਖਾ ਲੈਂਦੇ, ਦੁੱਧ ਵੀ ਪੀਂਦੇ ਦੋਵੇਂ ਜਣੇ।
ਹੋਰ ਲੈਣੀ ਆ?
ਆਹੋ।
ਹਾਏ, ਬਸ ਕਰ, ਇੰਨੀਆਂ ਖਾਈ ਜਾਣਾ।
ਲੈ, ਹਲੇ ਚਾਰ ਦੋ ਖਾਧੀਆਂ।
ਹਾਏ ਹਾਏ, ਘੰਟਾ ਹੋ ਗਿਆ ਵਾ, ਪਤਾ ਨਹੀਂ ਕੀ ਕਰਨ ਡਏ ਅੰਦਰ ਮਾਂ ਪੁੱਤ। ਰੋਟੀਆਂ ਹੀ ਲਾਹੁਣੀਆਂ ਸੀ ਦੋ।
ਆਂਟੀ, ਆ ਲਓ।
ਤੂੰ ਖਾ ਲਈ ਆ?
ਨਹੀਂ, ਮੈਂ ਨਹੀਂ ਖਾਣੀ ਆਂਟੀ, ਮੇਰਾ ਨਹੀਂ ਜੀ ਕਰਨ ਡਿਆ।
ਖਾ ਲੈ ਇੱਕ ਅੱਧਾ।
ਨਹੀਂ ਨਹੀਂ, ਤੁਸੀਂ ਖਾਓ।
ਵੇਖ ਕਿੰਨਾ ਫਿਕਰ ਕਰਦੇ ਗੋਰੇ ਤੁਸੀਂ ਮੇਰਾ, ਕਿੰਨਾ ਧਿਆਨ ਰੱਖਦੇ ਈ। ਇੱਕ ਉਹ ਵਾ ਜਿਹੜੀ ਕਿਤੇ ਧਿਆਨ ਨਹੀਂ ਮਾਰਦੀ ਤੇ ਮੰਜੇ ਤੇ ਪਈ। ਪਹਿਲੇ ਦਿਨ, ਦੋ ਕੁ ਦਿਨ ਤੇ ਬੜਾ ਕੀਤਾ ਸੀ ਆਣ ਕੇ।
ਸਾਡਾ ਤੇ ਦਿਲ ਆਂਟੀ ਏਦਾਂ ਦਾ ਹੀ ਆ। ਤੂੰ ਭਾਵੇਂ ਸਾਲ ਮੰਜੀ ਤੇ ਪਈ ਰਹਿ, ਅਸੀਂ ਤੇਰਾ ਧਿਆਨ ਏਦਾਂ ਹੀ ਰੱਖਣਾ ਵਾ।
ਹਾਏ, ਏਦਾਂ ਨਾ ਕਹਿ ਗੋਰੇ, ਮੇਰਾ ਤੇ ਕਿਤੇ ਮਿੰਟ ਪਿਆ ਨਹੀਂ ਸਰਦਾ।
ਨਹੀਂ, ਮੈਂ ਓਦਾਂ ਗੱਲ ਹੀ ਕੀਤੀ ਆ, ਖਾਓ ਤੁਸੀਂ।
ਖੰਡ ਤੇ ਵਾਹਵਾ ਹੀ ਆ ਸੁੱਖ ਨਾਲ।
ਕੀ ਕਰਨ ਡਈ ਆ?
ਖੰਡ ਪਾਉਣ ਡਈ ਆ, ਵਾਹਵਾ ਹੀ ਆ, ਮੈਂ ਕਿਹਾ ਸਾਰੀ ਲੈ ਜਾਨੇ ਆ। ਮੇਰੀ ਗੱਲ ਸੁਣ।
ਤੇ ਹੋਰ ਪਾ ਲਾ।
ਭਰਿਆ ਨਹੀਂ, ਥੋੜ੍ਹੀ ਥੋੜ੍ਹੀ ਖੜਾਂਗੇ, ਸ਼ੱਕ ਨਾ ਹੋਊਗਾ ਉਹਨੂੰ।
ਮੈਂ ਛੱਡ ਆਵਾਂ?
ਡੱਬਾ ਭਰਿਆ, ਛੱਡ। ਧਿਆਨ ਨਾਲ, ਕਿੱਦਾਂ ਖੜੇਗਾ?
ਮੈਂ ਵੇਖੀਂ ਲੈ ਜਾਣਾ।
ਏਦਾਂ ਕਰ।
ਮੈਂ ਆ ਗਿਆ।
ਪਤਾ ਨਾ ਲੱਗੇ, ਭੱਜ ਕੇ ਜਾਈਂ, ਛੇਤੀ ਆਈਂ, ਮੈਂ ਹੋਰ ਪਾ ਲੂੰਗੀ। ਆਹ ਜਿਹੜੀ ਖਿੱਲਰ ਗਈ, ਇਕੱਠੀ ਕਰ।
ਮੰਮੀ।
ਛੱਡ ਆਇਆ ਵਾਂ?
ਛੱਡ ਆਇਆ।
ਮੇਰੀ ਗੱਲ ਸੁਣ, ਆਪਾਂ ਤੇ ਰੋਟੀ ਖਾ ਲਈ ਆ, ਹੁਣ ਦੋ ਚਾਰ ਫੁਲਕੇ ਪਾਪਾ ਦੀ ਜੇਬਾਂ 'ਚ ਪਾ ਕੇ ਲੈ ਜਾ।
ਆਹੋ।
ਦਵਾਂ?
ਦੇ।
ਧਿਆਨ ਰੱਖ, ਧਿਆਨ ਬਾਹਰ। ਲੈ ਜਾ, ਪਾ ਕੇ ਜੇਬਾਂ 'ਚ, ਲੁਕਾ ਲਾ, ਲੁਕਾ ਲਾ। ਧਿਆਨ ਨਾਲ ਜਾਈਂ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਧਿਆਨ।
ਮੰਮੀ, ਛੱਡ ਆਇਆ ਰੋਟੀਆਂ।
ਛੱਡ ਆਇਆ, ਮੇਰਾ ਪੁੱਤ ਸ਼ੇਰ ਆ, ਸ਼ੇਰ ਮੇਰਾ ਪੁੱਤ।
ਮੰਮੀ।
ਹਾਂ।
ਮੈਂ ਤੇ ਨਾ ਘਿਓ ਵੀ ਲੈ ਜਾਈਏ।
ਨਹੀਂ
ਉਹ ਆਂਟੀ ਨੇ ਕਿਹੜਾ ਖਾਣਾ ਵਾ, ਮੈਂ ਹੀ ਖਾਣਾ ਹੁੰਦਾ ਵਾ।
ਚੱਲ ਏਦਾਂ ਕਰ, ਇੱਥੇ ਹੀ ਪਾ ਲਾ।
ਆਹ ਤੇ ਮੈਂ ਪਾ ਲੈਣਾ ਵਾ। ਤੇ ਤੂੰ ਇੱਥੇ ਰਹਿ।
ਧਿਆਨ ਨਾਲ ਖੜੀਂ।
ਮੈਂ ਛੱਡ ਕੇ ਆ।
ਚੱਲ ਧਿਆਨ ਨਾਲ ਜਾ, ਚੱਲ।
ਮੈਂ ਬਾਹਰ ਜਾਵਾਂ, ਸ਼ੱਕ ਨਾ ਹੋਵੇ।
ਇੱਧਰ ਆ, ਇੱਧਰ ਆ। ਕੀ ਪਾਇਆ ਵਿੱਚ?
ਕੁਛ ਨਹੀਂ।
ਆਇਆ ਕਿੱਥੋਂ?
ਮੈਂ ਆਂਟੀ ਵੱਲੋਂ।
ਕਿੱਥੋਂ ਆਇਆ? ਪਰਮਜੀਤ ਘਰੋਂ? ਤੇ ਆਹ ਵਿੱਚ ਕੀ ਪਾਇਆ ਵਾ?
ਕੁਛ ਨਹੀਂ ਆ, ਮੋਟਾ ਹੋ ਗਿਆ ਮੈਂ।
ਗੌਰਵ, ਮੇਰੇ ਨਾਲ ਸੱਚ ਬੋਲਦਾ ਨਾ ਤੂੰ? ਕੱਢ ਦੇ ਬਾਹਰ ਫੇਰ। ਹਰ ਇੱਕ ਚੀਜ਼ ਦਿੰਨੀ ਨਾ ਤੈਨੂੰ ਖਾਣ ਨੂੰ।
ਕੁਛ ਨਹੀਂ ਆ।
ਨਹੀਂ ਦੱਸਦੀ। ਆਪਾਂ ਦੋਵਾਂ ਦੀ ਤੇ ਇੱਕ ਗੱਲ ਵਾ ਨਾ, ਮੈਂ ਕਿਸੇ ਨਾਲ ਗੱਲ ਨਹੀਂ ਕਰਦੀ ਹੁੰਦੀ। ਕੀ ਆ?
ਮੰਮੀ ਨੂੰ ਪਤਾ ਲੱਗ ਗਿਆ, ਮੈਨੂੰ ਕੁੱਟਣਾ ਵਾ।
ਤੇ ਮੈਂ ਕਿਹੜਾ ਕਦੀ ਦੱਸਿਆ ਉਹਨੂੰ? ਤੂੰ ਕਿੰਨੀਆਂ ਗੱਲਾਂ ਮੈਨੂੰ ਦੱਸਦਾ, ਕਦੀ ਦੱਸਿਆ ਉਹਨੂੰ? ਕੱਢ ਬਾਹਰ। ਹਾਏ, ਦੇਸੀ ਘਿਓ ਕਿੱਥੋਂ ਲੈ ਕੇ ਆਇਆ ਵਾ?
ਦੁਕਾਨ ਤੋਂ।
ਅੱਧਾ ਡੱਬਾ ਕਿਹੜੀ ਦੁਕਾਨ ਤੋਂ ਲੈ ਕੇ ਆਇਆ? ਉਧਰੋਂ ਲੈ ਕੇ ਆਇਆ, ਪਰਮਜੀਤ ਘਰੋਂ? ਜੇ ਦੱਸ ਦੇ ਮੇਰਾ ਪੁੱਤ, ਜੀ ਕਰਦਾ ਈ ਖਾਣ ਨੂੰ? ਜੀ ਕਰਦਾ? ਚੋਰੀ ਨਹੀਂ ਨਾ ਕਰੀਦੀ।
ਚੋਰੀ ਨਹੀਂ ਕੀਤੀ, ਮੰਮੀ ਨੂੰ ਪੁੱਛ ਕੇ ਲੈ ਆਵਾਂ, ਆਂਦੀ ਲੈ ਜਾ।
ਮੰਮੀ ਨੇ ਦਿੱਤਾ ਵਾ?
ਆਹੋ।
ਅੱਛਾ, ਹੋਰ ਕੀ ਲੈ ਕੇ ਆਇਆ?
ਕੁਛ ਨਹੀਂ, ਹੋਰ ਕੀ ਹੋਰ।
ਝੂਠ ਨਹੀਂ ਬੋਲਣਾ। ਤਾਂ ਹੀ ਤੇ ਮੈਂ ਆਲੂ ਵਾਲੇ ਪਰੌਂਠੇ ਖਵਾਉਣੀ ਕਦੀ ਮੂਲੀਆਂ ਵਾਲੇ।
ਖੰਡ ਲਿਆਂਦੀ ਥੋੜ੍ਹੀ ਜਿਹੀ।
ਦੱਸ ਕੇ ਆਂਦੀ ਆਂਟੀ ਨੂੰ? ਪਰਮਜੀਤ ਆਂਟੀ ਨੂੰ ਦੱਸ ਕੇ ਆਂਦੀ?
ਨਹੀਂ, ਉਹ ਆਂਟੀ ਰੋਟੀ ਖਾਣ ਡਈ, ਫੇਰ ਉਹਨੂੰ ਬਾਅਦ ਚ ਦੱਸ ਦਾਂਗੇ। ਨਾਲੇ ਰੋਟੀ ਲਿਆਂਦੀ ਪਾਪਾ ਲਈ।
ਅੱਛਾ, ਚੱਲ ਜਾ। ਵਾਹ ਨੀ ਦਵਿੰਦਰ ਕੌਰ, ਤੂੰ ਤੇ ਸਾਰੇ ਘਰ ਨੂੰ ਸੰਨ੍ਹ ਲਾਈ। ਕੁਛ ਤੇ ਮੁੰਡਾ ਓਦਾਂ ਲੱਲੂ ਆ, ਰਹਿੰਦਾ ਖੁੰਦਾ ਇਹਨੇ ਚੋਰ ਬਣਾ ਦੇਣਾ।
ਕੀ ਕਰਨ ਡੇ ਵੀਰ ਜੀ? ਧੂੰਆਂ ਸੇਕਣ ਡੇ?
ਬਸ ਕੁਛ ਨਹੀਂ, ਧੂੰਆਂ ਸੇਕੀ ਜਾਂਦੇ ਆ ਬੈਠੇ।
ਅੱਛਾ।
ਹਾਂ। ਹੋਰ ਕੀ ਕਰਦਾ?
ਬਸ ਵਿਹਲਾ ਏ। ਘਰੇ ਬੈਠਾ ਲਾਗੇ ਦੇ ਮੈਡਮ ਦੇ।
ਆਹੋ ਯਾਰ, ਉਹ ਹੁਣ ਵੇਲਾ ਘੜੀ ਹੁੰਦਾ ਵਾ, ਸੱਟ ਲਵਾ ਕੇ ਬਹਿ ਗਈ ਆ।
ਹੋਰ ਕੇ, ਬੜੀ ਤੰਗੀ ਭਾਜੀ, ਬੜੀ ਪਰੇਸ਼ਾਨੀ ਆ।
ਸਰਦੀਆਂ ਵਿੱਚ ਤੇ ਜਿਹੜੀਆਂ ਪੁਰਾਣੀਆਂ ਸੱਟਾਂ ਉਹ ਦਰਦ ਕਰਨ ਲੱਗ ਜਾਂਦੀਆਂ ਨੇ, ਨਵੀਆਂ ਸੱਟਾਂ ਲੱਗਣ ਉਹ ਆਰਾਮ ਹੀ ਨਹੀਂ ਆਉਂਦਾ ਸਿਆਲ 'ਚ।
ਲੱਗ ਵੀ ਚਾਣਚੱਕ ਗਈ ਹੈ ਨਾ ਵੇਲਾ।
ਚਾਣਚੱਕ ਹੀ।
ਦਿਨਾਂ ਤੇ ਪੈ ਗਈ ਹੈ, ਬੜਾ
ਮਤਲਬ ਪੈਰ ਰੱਖਣਾ ਥੱਲੀ ਪੌੜੀ ਤੇ, ਉਦੋਂ ਥੱਲੀ ਤੇ ਜਾ ਡਿੱਗਾ ਨਾ।
ਪਤਾ ਨਹੀਂ ਲੱਗਾ ਭਾਜੀ, ਮੈਂ ਤੇ ਘਰ ਨਹੀਂ, ਮੈਂ ਤਾਂ ਆਉਂਦਿਆਂ ਵੇਖੀ ਤੜਫਣ ਡਈ ਸੀ, ਡਿੱਗੀ ਤੇ।
ਨਹੀਂ, ਮੈਂ ਗਿਆ ਹਾਂ ਪਤਾ ਲੈਣ ਜਦੋਂ ਤੇ ਕਹਿੰਦੀ ਵੀ ਜਿੱਦਾਂ ਕਿਸੇ ਨੇ ਧੱਕਾ ਦੇ ਦਿੱਤਾ।
ਹਾਂ, ਉਹ ਟੈਨਸ਼ਨ ਤੇ ਵੀਰ ਜੀ ਮੈਨੂੰ ਇਸ ਗੱਲ ਦੀ ਆ, ਹੁਣ ਮੈਂ ਚੱਲ ਜਾਣਾ ਵਾ, ਛੁੱਟੀ ਮੁੱਕ ਗਈ ਮੇਰੀ, ਤੇ ਮਗਰੋਂ ਕਿੱਦਾਂ ਸਰੂਗਾ? ਬੜਾ ਔਖਾ ਹੋ ਜਾਣਾ ਬਾਅਦ ਚ ਮੈਨੂੰ।
ਉਹ ਲੈ, ਇਹ ਕਿਹੜੀ ਗੱਲ ਕਰਤੀ ਆ ਯਾਰ, ਸਾਡੇ ਘਰ ਦੇ ਆ, ਘਰ ਦਾ ਪਰਿਵਾਰ ਵਾ ਇੱਕੋ ਅਸੀਂ। ਤੂੰ ਜਾ ਬੇਫਿਕਰ ਹੋ ਕੇ, ਸਾਰਾ ਰੋਟੀ ਪਾਣੀ ਸਾਰਾ ਸੰਭਾਲਾਂਗੇ ਆਪਾਂ, ਕੋਈ ਗੱਲ ਨਹੀਂ।
ਉਹ ਤਾਂ ਹੈ ਹੀ ਆ ਵੀਰ ਜੀ, ਮੈਨੂੰ ਤੁਹਾਡੇ ਤੇ ਯਕੀਨ ਵਾ, ਪਰ ਔਖਾ ਬਹੁਤ ਜ਼ਿਆਦਾ ਏਦਾਂ।
ਕੋਈ ਗੱਲ ਨਹੀਂ।
ਛੋਟੀ ਬੱਚੀ ਆ, ਕਿੱਦਾਂ ਸਕੂਲ ਘੱਲਣਾ, ਕਿ ਸੌ ਕੰਮ ਹੁੰਦੇ ਆ।
ਉਹ ਕਰ ਲਿਆ ਕਰੂਗਾ, ਭਾਬੀ ਤੇਰੀ ਆਪੇ ਭੇਜ ਦਿਆ ਕਰੂਗੀ, ਕੋਈ ਗੱਲ ਨਹੀਂ, ਚਿੰਤਾ ਨਾ ਕਰ ਤੂੰ। ਤੂੰ ਜਾ ਆਪਣਾ ਸੁੱਖ ਸੁਖਾਨਾ ਆਪਣੇ ਜਾ ਕੇ ਡਿਊਟੀ ਕਰ, ਇੱਥੇ ਦੀ ਨਾ ਚਿੰਤਾ ਕਰੀਂ। ਪਰ ਇੱਕ ਗੱਲ ਤੈਨੂੰ ਦੱਸਾਂ।
ਹਾਂਜੀ ਵੀਰ ਜੀ।
ਆਹ ਗੱਲ ਹੋ ਜੇ ਨਾ ਵੀ ਮੈਂ ਨਾਲ ਗੱਲ ਕਰਦਾ ਹਾਂ ਆਪਣੀ ਨਾਲ ਦੀ ਨਾਲ।
ਹਾਂਜੀ।
ਵੀ ਇਹਨੂੰ ਘਰ ਲੈ ਜਾਈਏ ਆਪਾਂ, ਤੇ ਉੱਥੇ ਨਾਲੇ ਰੋਟੀ ਪਾਣੀ ਵੀ ਟਾਈਮ ਨਾਲ ਟਾਈਮ ਮਿਲਦਾ ਰਹੂਗਾ, ਬੱਚੇ ਵੀ ਤਿਆਰ ਹੋ ਕੇ ਸਕੂਲ ਚੱਲ ਜਾਣਗੇ। ਤੇ ਕਿਹੜਾ ਇਹਨਾਂ ਨੂੰ ਗੁੱਸੇ ਨਾਰਾਜ਼ਗੀ ਜ਼ਿਆਦਾ ਵਾ, ਗੱਲ ਕਰਕੇ ਵੇਖ ਲਈਂ ਇੱਕ ਵਾਰੀ।
ਉਹ ਤੁਹਾਡੇ ਕਹਿਣ ਤੋਂ ਬਿਨਾਂ ਹੀ ਵੀਰ ਜੀ ਮੈਂ ਆਖਿਆ ਇਹਨੂੰ ਵੀ ਮਹੀਨੇ ਦੋ ਉੱਧਰ ਰਹਿ ਪਾ, ਪਰ ਕਿੱਥੇ ਮੰਨਦੀ, ਤੈਨੂੰ ਪਤਾ ਇਹਦੇ ਸੁਭਾਅ ਦਾ।
ਉਹ ਜਿੱਦੀ ਆ, ਜਿੱਦੀ ਆ।
ਹੈਗੀ ਆ। ਨਹੀਂ ਮੰਨਦੀ। ਪਰ ਫਿਰ ਵੀ ਮਾਤਾ ਨੂੰ ਸਮਝਾਇਓ ਕਿ ਥੋੜਾ ਰੋਹਬ ਰੱਖੇ ਇਹਨਾਂ ਤੇ, ਜਿਹੜਾ ਦਵਿੰਦਰ ਨਾਲ ਉੱਧਰ ਦੀ ਜਾਂਦੀ ਹੈ ਨਾ, ਉਹ ਉੱਧਰ ਨਾ ਜਾਵੇ।
ਆਹੋ।
ਠੀਕ ਨੀ?
ਇਹ ਤੂੰ ਵੀ ਕਹਿ ਕੇ ਜਾਵੀਂ ਤੇ ਮੈਂ ਮਾਤਾ ਨੂੰ ਕਹੂੰਗਾ, ਅਸੀਂ ਤੇ ਕਹਿੰਦੇ ਠੀਕ ਨਹੀਂ ਲੱਗਦੇ।
ਨਹੀਂ ਚੱਲ ਤੁਸੀਂ ਵੱਡੇ ਫਿਰ ਵੀ, ਤੇ ਤੁਸੀਂ ਮਾਤਾ ਨੂੰ ਜ਼ਰੂਰ ਆਖਿਓ ਗੱਲ। ਮੈਂ ਵੀ ਸਮਝਾ ਕੇ ਜਾਊਂਗਾ।
ਕਹਿ ਦੂੰਗਾ।
ਵੀ ਨਹੀਂ ਜਾਣਾ ਕਿਤੇ ਉੱਧਰ ਹੁਣ।
ਕਹਿ ਦੂੰਗਾ, ਮੈਂ ਕਹਿ ਦੂੰਗਾ।
ਆ ਬਾਬੇ ਬੇ ਚੱਕਰ 'ਚ ਹੁਣ ਜਾਣਾ ਕਿਤੇ, ਚੰਗਾ? ਆਹੋ। ਤੇ ਆਪਣੇ ਘਰ ਬਹਿਣ ਮਾਰਨਾ।
ਬਾਬੇ ਨੂੰ ਨਾ ਰਿਸ਼ਤੇਦਾਰੀਆਂ ਗਵਾਂਢ ਤੋੜਦੇ ਆ, ਜੋੜਦੇ ਨਹੀਂ ਆ।
ਬਿਲਕੁਲ।